ਤੌਬਾ ਤੌਬਾ, ਇੰਨਾ ਦਰਦਨਾਕ ਤੇ ਭਿਆਨਕ ਹਾਦਸਾ ਸੁਣ ਕੇ ਰੌਂਗਟੇ ਖੜੇ ਹੋ ਜਾਣਗੇ। ਲੁਧਿਆਣਾ ਦੇ ਲਾਡੋਵਾਲ ਥਾਣੇ ਅਧੀਨ ਆਉਂਦੇ ਇਲਾਕੇ ਦੇ ਵਿੱਚ ਇੱਕ ਵਰਨਾ ਕਾਰ ਸੜਕ ਹਾਦਸੇ ਦਾ ਸ਼ਿਕਾਰ ਹੋ ਗਈ, ਜਿਸ ਦੇ ਵਿੱਚ ਪੰਜ ਲੋਕਾਂ ਦੀ ਮੌਤ ਹੋ ਗਈ ਹੈ, ਜਿਨ੍ਹਾਂ ਦੇ ਵਿੱਚ ਦੋ ਲੜਕੀਆਂ, ਤਿੰਨ ਲੜਕੇ ਵੀ ਸ਼ਾਮਿਲ ਨੇ। ਹਾਦਸੇ ਦਾ ਕਾਰਨ ਓਵਰ ਸਪੀਡ ਦੱਸਿਆ ਜਾ ਰਿਹਾ। ਇਹਨਾਂ ਦੇ ਵਿੱਚ ਤਿੰਨ ਮ੍ਰਿਤਕਾਂ ਦੀ ਪਹਿਚਾਣ ਹੋ ਸਕੀ, ਜਿਨ੍ਹਾਂ ਦੇ ਵਿੱਚ ਸਿਮਰਨ, ਸਤਪਾਲ ਤੇ ਦੋ ਲੜਕੀਆਂ, ਜਿਨ੍ਹਾਂ ਦੇ ਵਿੱਚ ਤਲਵੰਡੀ ਸਾਬੋ ਤੇ ਮੋਗਾ ਦੀ ਦੱਸੀ ਜਾ ਰਹੀ ਹੈ। ਡਿਵਾਈਡਰ ਦੇ ਨਾਲ ਟਕਰਾਉਣ ਕਰਕੇ ਕਾਰ ਪਲਟ ਗਈ, ਜਿਸ ਕਰਕੇ ਵੱਡਾ ਭਿਆਨਕ ਸੜਕ ਹਾਦਸਾ ਵਾਪਰਿਆ। ਸਾਰੇ ਮ੍ਰਿਤਕਾਂ ਨੂੰ ਲੁਧਿਆਣਾ ਦੇ ਸਿਵਲ ਹਸਪਤਾਲ ਲਿਆਂਦਾ ਗਿਆ, ਜਿੱਥੇ ਉਹਨਾਂ ਨੂੰ ਮੋਰਚਰੀ ਦੇ ਵਿੱਚ ਰੱਖਿਆ ਗਿਆ।
ਅੱਛਾ, ਤਾਂ ਕਹਿੰਦੇ ਤੁਹਾਡੇ ਬੱਚੇ ਸੀ, ਕਿੰਨਾ ਇੱਕ ਵੱਡਾ ਦੁਖਦਾਈ ਹਾਦਸਾ ਵਾਪਰਿਆ। ਪਹਿਲਾਂ ਤਾਂ ਦੱਸੋ ਵੀ ਕ- ਕੀ ਗੱਲਬਾਤ ਹੋਈ ਆ, ਕਦੋਂ ਤੁਹਾਨੂੰ ਪਤਾ ਲੱਗਿਆ, ਕਦੋਂ ਜਾਣਕਾਰੀ ਮਿਲੀ ਆ?
ਇਹ ਰਾਤ ਸਾਨੂੰ ਵੀ ਢਾਈ ਵਜੇ ਪਤਾ ਲੱਗਾ ਜੀ।
ਅੱਛਾ ਜੀ।
ਅਤੇ ਢਾਈ ਵਜੇ ਮੇਰੇ ਮਾਮਾ ਜੀ ਨੂੰ ਫੋਨ ਆਇਆ ਸੀਗਾ ਜੀ, ਇਹਦੇ ਲੜਕੇ ਸੀਗੇ ਜੀ।
ਅੱਛਾ ਜੀ। ਹਾਂਜੀ।
ਫਿਰ ਇਹ ਸਾਰੀ ਗਲੀ ਇਕੱਠੀ ਹੋਈ ਜੀ।
ਹਾਂਜੀ।
ਠੀਕ ਹੈ ਜੀ, ਦਿਨ ਚੜ੍ਹਿਆ ਵਾ, ਬਾਕੀ ਹੁਣ ਮਾਮੇ ਜੀ ਨੂੰ ਪੁੱਛ ਲਓ ਜੀ।
ਨਹੀਂ, ਬੱਚੇ ਅ, ਕਿੰਨੇ ਬੱਚੇ ਸੀਗੇ ਤੇ ਇਹਨਾਂ ਦੇ?
ਸਾਡੇ ਜੀ ਬੱਚੇ ਦੋ ਸੀਗੇ ਜੀ, ਇੱਕ ਦੀ ਵੀਹ ਬਾਈ ਸਾਲ ਸੀਗੀ, ਇੱਕ ਦੀ ਚੌਵੀ ਕੁ ਸਾਲ ਸੀਗੀ।
ਅੱਛਾ ਜੀ, ਕਿੰਨੀ ਕੁ ਉਮਰ ਸੀ ਲਗਭਗ? ਹਾਂਜੀ।
ਠੀਕ ਹੈ।
ਅੱਛਾ ਜੀ, ਦੋਨੇ ਮੌਕੇ ਤੇ ਹੀ?
ਹਾਂਜੀ ਹਾਂਜੀ।
ਅੱਛਾ, ਕਿੱਥੇ ਡੈੱਡ ਬੋਡੀਆਂ ਸੀਗੀਆਂ, ਕਿਸ ਤਰ੍ਹਾਂ ਗੱਡੀ ਦੇ ਹਾਲਾਤ ਸੀਗੇ, ਥੋੜ੍ਹਾ ਜਿਹਾ ਦੱਸ ਦਿਓ।
ਉਹ ਜੀ ਗੱਡੀ ਘਰੋਂ ਬੱਚੇ ਪੈਸੇ ਲੈ ਕੇ ਆਏ, ਬੂਟ ਖਰੀਦਣ ਆਏ ਸੀਗੇ।
ਅੱਛਾ ਜੀ।
ਬਾਕੀ ਸਾਰੀ ਜਾਣਕਾਰੀ ਸਾਡੇ ਮਾਮਾ ਜੀ ਤੁਹਾਨੂੰ ਦੱਸ ਦਿੰਦੇ ਆ ਜੀ।
ਅੱਛਾ, ਕਿਹੜੀ ਗੱਡੀ ਸੀਗੀ ਜੀ?
ਵਰਨਾ ਸੀਗੀ।
ਵਰਨਾ। ਰਹਿਣ ਵਾਲੇ ਕਿੱਥੇ ਦੇ ਹੋ ਜੀ?
ਅਸੀਂ ਜਗਰਾਉਂ ਦੇ ਜੀ।
ਜਗਰਾਉਂ ਦੇ।
ਉਹ ਸਾਰੇ ਹੀ ਪੂਰੇ ਹੋ ਗਏ ਮੌਕੇ ਤੇ?
ਸਾਰੇ ਪੰਜੇ ਦੇ ਪੰਜੇ ਪੂਰੇ ਹੋ ਗਏ ਜੀ।
ਪੰਜੇ ਦੇ ਪੰਜੇ ਪੂਰੇ ਹੋ ਗਏ।
ਅੱਛਾ, ਕੌਣ ਕੌਣ ਸੀਗਾ ਗੱਡੀ ਵਿੱਚ, ਕੌਣ ਕੌਣ ਮੌਜੂਦ ਸੀਗਾ ਜੀ?
ਗੱਡੀ 'ਚ ਇੱਕ ਤਾਂ ਮੇਰੇ ਮਾਮੇ ਦਾ ਮੁੰਡਾ ਸੀਗਾ ਜੀ, ਇੱਕ ਮੇਰਾ ਭਰਾ ਹੀ ਸੀਗਾ ਜੀ।
ਹਾਂਜੀ। ਅੱਛਾ ਜੀ।
ਤੇ
ਇੱਕ ਕੁੜੀ ਦਾ ਵੀ ਦੱਸਿਆ ਜਾ ਰਿਹਾ, ਉਹ ਕੌਣ ਸੀਗੇ?
ਕੁੜੀ ਦਾ ਨਹੀਂ ਪਤਾ ਜੀ।
ਕੁੜੀ ਦਾ ਨਹੀਂ ਸਾਨੂੰ ਪਤਾ ਜੀ।
ਅੱਛਾ ਵੀਰ ਜੀ, ਤੁਸੀਂ ਦੱਸੋ ਪਹਿਲਾਂ ਤਾਂ ਕੀ ਸ਼ੁਭ ਨਾਮ ਆ ਜੀ ਤੁਹਾਡਾ?
ਸਾਡੇ ਕੋਲ ਤਾਂ ਜੀ ਕੱਪੜਾ ਦਾ ਕਹਿ ਕੇ ਆਏ ਆ ਵੀ ਡੈਡੀ।
ਨਹੀਂ, ਤੁਹਾਡਾ ਨਾਮ ਕੀ ਤੁਹਾਡਾ?
ਤਰਸੇਮ ਸਿੰਘ ਆ ਜੀ।
ਅੱਛਾ, ਤੁਹਾਡੇ ਕਿੰਨੇ ਬੱਚੇ ਸੀਗੇ ਜਿਹੜੇ ਸੀਗੇ?
ਮੇਰੇ ਦੋ ਮੁੰਡੇ ਸੀਗੇ ਜੀ, ਵੱਡਾ ਇਹ ਸੀਗਾ, ਛੋਟਾ ਘਰੇ ਸੀਗਾ, ਉਹ ਮੇਰੇ ਕੋਲੇ ਪਿਆ ਸੀਗਾ।
ਅੱਛਾ। ਹਾਂਜੀ। ਅੱਛਾ, ਕੀ ਹੋਇਆ, ਕੀ ਕਹਿ ਕੇ ਤੁਹਾਨੂੰ ਘਰੋਂ ਨਿਕਲੇ ਨੇ?
ਸਾਨੂੰ ਤਾਂ ਕਹਿੰਦਾ ਜੀ ਕਿ ਅਸੀਂ ਕੱਪੜੇ ਲੀੜੇ ਲੈ ਕੇ ਆਉਣਾ ਡੈਡੀ ਲੁਧਿਆਣਿਓਂ,
ਅੱਛਾ ਜੀ, ਕਿੰਨੇ ਕੁ ਵਜੇ ਆਏ ਨੇ?
ਤੇ ਉੱਥੇ ਤੁਰੇ ਸਾਢੇ ਅੱਠ ਵਜੇ ਜੀ।
ਰਾਤ ਨੂੰ?
ਹਾਂਜੀ ਹਾਂਜੀ।
ਠੀਕ ਹੈ ਜੀ।
ਉਹਦੇ ਬਾਅਦ ਸਾਨੂੰ ਨਹੀਂ ਪਤਾ ਕੁੜੀਆਂ ਉਹਨਾਂ ਨੇ ਕਿੱਥੋਂ ਭਾਈਆਂ, ਕੀ ਚੱਕਰ, ਸਾਨੂੰ ਕੋਈ ਪਤਾ ਨਹੀਂ। ਹਾਂ ਹਾਂ, ਨਹੀਂ, ਗੱਡੀ ਹੋਰ ਮੁੰਡੇ ਦੀ ਸੀਗੀ।
ਅੱਛਾ, ਗੱਡੀ ਤੁਹਾਡੀ ਸੀਗੀ? ਗੱਡੀ ਹੋਰ ਮੁੰਡੇ ਦੀ ਸੀ।
ਗੱਡੀ ਹੋਰ ਦੀ।
ਹਾਂਜੀ।
ਅੱਛਾ, ਕੀ ਵਾ- ਵਾਪਰਿਆ, ਤੁਸੀਂ ਜਦੋਂ ਆ ਕੇ ਦੇਖਿਆ, ਕੀ ਕੁਝ ਹਾਲਾਤ ਸੀਗੇ?
ਵੀਰ ਜੀ, ਮੈਂ ਤਾਂ ਐਂ ਹੋਣਾ, ਮੈਂ ਤਾਂ ਰਾਤ ਦੋ ਵਜੇ ਫੋਨ ਗਿਆ, ਜਦੋਂ ਤੁਹਾਨੂੰ ਪਤਾ ਬੁੜੀਆਂ ਤਾਂ ਹਾਂ ਮੂੰਹਾਂ ਮਾਰਨ ਲੱਗ ਗਈਆਂ, ਜਦੋਂ ਫੋਨ ਚਲਿਆ ਗਿਆ।
ਹਾਂ। ਅੱਛਾ।
ਮੈਂ ਤਾਂ ਹੁਣ ਲੈ ਕੇ ਆਏ ਆ ਬੰਦੇ, ਕਹਿੰਦੇ ਵੀ ਆ ਤੈਨੂੰ ਨਾਲ ਜਾਣਾ ਪੈਣਾ ਉੱਥੇ ਤੇ ਤਾਂ ਲਾਸਾਂ ਲੂਸਾਂ ਮਿਲਣੀਆਂ ਵਾ।
ਅੱਛਾ ਜੀ।
ਮੈਂ ਕਿਹਾ ਚਲੋ ਭਾਈ ਚੱਲ ਵੜਦੇ ਹਾਂ।
ਅੱਛਾ। ਅੱਛਾ, ਦੁਖਦਾਈ ਘਟਨਾ ਵਾਪਰੀ ਆ ਕਿੰਨ
ਹਾਂ, ਮੈਂ ਤਾਂ ਦਿਹਾੜੀਦਾਰ ਬੰਦਾ ਜੀ, ਗਰੀਬ ਗਰੀਬ ਬੰਦਾ ਵਾਂ, ਮੈਨੂੰ ਤਾਂ ਪਤਾ ਵੀ ਨਹੀਂ ਇਹ ਗੱਲਾਂ ਦਾ ਕੀ ਹੁੰਦਾ ਕੀ ਨਹੀਂ ਹੁੰਦਾ।
ਹਾਂਜੀ।
ਮੈਨੂੰ ਤਾਂ ਦੋ ਵਜੇ ਦਾ ਫੋਨ ਗਿਆ, ਉਦੋਂ ਤਾਂ ਸੁੱਤੇ ਪਏ ਦੀ ਧਾਰ ਨਿਕਲ ਗਈ ਵੀ ਆਹ ਕੀ ਹੋ ਗਿਆ ਸਾਡੇ ਨਾਲ।
ਅੱਛਾ, ਪਰਿਵਾਰ ਦੇ, ਇੱਕੋ ਪਰਿਵਾਰ ਦੇ ਕਿੰਨ- ਕਿੰਨੇ ਮੈਂਬਰ ਆ ਤੁਹਾਡੇ?
ਅਸੀਂ ਚਾਰ ਮੈਂਬਰ ਹਾਂ ਜੀ। ਦੋ ਦੋ
ਨਹੀਂ, ਜਿਹੜੇ ਬ- ਜਿਹੜੇ ਮਰੇ ਨੇ ਉਹ ਤੁਹਾਡੇ ਪਰ?
ਦੋ ਆ ਜੀ ਸਾਡੇ ਕੋਲੇ ਆ ਜੀ, ਨਾਲ ਅਲੱਗ ਮੱਲਾ ਘਰ ਆ ਜੀ।
ਜਿਹੜੇ ਜਿਨ੍ਹਾਂ 'ਚ ਮਰਿਆ ਉਹਨਾਂ 'ਚੋਂ ਇੱਕ ਇੱਕ ਬੇਟਾ ਮੇਰਾ ਜੀ, ਸੁੱਖ ਵਾ ਨਾਂ ਉਹਦਾ।
ਠੀਕ ਹੈ ਜੀ।
ਹਾਂਜੀ।
ਅੱਛਾ, ਅਲੱਗ-ਅਲੱਗ ਪਰਿਵਾਰਾਂ ਤੋਂ ਆ।
ਹਾਂ, ਇੱਕ ਸਾਡਾ ਭਾ, ਇੱਕ ਇਹਦਾ ਮੁੰਡਾ ਸੀਗਾ ਜੀ।
ਅੱਛਾ ਜੀ।
ਹਾਂਜੀ।
ਅੱਛਾ ਵੀਰ ਜੀ, ਕਹਿੰਦੇ ਬਾਡੀ ਤੋਂ ਵਿੱਚ ਜਿਹੜੀਆਂ ਕਾਰ ਚੋਂ ਲਾਸ਼ਾਂ ਜਿਹੜੀਆਂ ਬਾਹਰ ਡਿੱਗੀਆਂ ਪਈਆਂ ਸੀਗੀਆਂ, ਕੁਝ ਪਤਾ ਲੱਗਿਆ ਇਸ ਬਾਰੇ?
ਨਹੀਂ, ਸਾਨੂੰ ਕੁਛ ਨਹੀਂ ਪਤਾ ਲੱਗਿਆ।
ਸਾਨੂੰ ਕੁਛ ਪਤਾ ਨਹੀਂ ਲੱਗਾ ਜੀ।
ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦੇ ਹੋਏ ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਇਹ ਮਾਮਲਾ ਜਦੋਂ ਸਾਹਮਣੇ ਆਇਆ, ਮੌਕੇ ਦੇ ਉੱਤੇ ਪਹੁੰਚੇ ਤੇ ਪੁਲਿਸ ਵੱਲੋਂ ਇਸ ਪੂਰੇ ਮਾਮਲੇ 'ਚ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਪੰਜ ਜਣੇ ਸਵਾਰ ਸੀ ਤੇ ਡਿਵਾਈਡਰ ਨਾਲ ਟਕਰਾਉਣ ਨਾਲ ਇਹ ਵੱਡਾ ਹਾਦਸਾ ਵਾਪਰਿਆ।
ਹਾਂਜੀ ਸਰ, ਹਾਂਜੀ ਸਲਮਾਨ ਆਇਆ।
ਸਰ, ਕੀ ਪੂਰਾ ਮਾਮਲਾ ਜੀ?
ਰਾਤ ਟੋਲ ਪਲਾਜ਼ੇ ਤੋਂ ਐਕਸੀਡੈਂਟ ਤੋਂ ਸੰਬੰਧੀ ਇੱਕ ਸੂਚਨਾ ਮਿਲੀ ਸੀ, ਅਸੀਂ ਮੌਕੇ ਤੇ ਗਏ ਹਾਂ।
ਜੀ।
ਮੌਕੇ ਤੇ ਜਾ ਕੇ ਦੇਖਿਆ ਤਾਂ ਕਿ ਕਾਰ ਨੰਬਰ ਪੀ ਬੀ ਦਸ ਬੀ ਐਚ ਛਿਆਲੀ ਉੱਨੀ ਐਕਸੀਡੈਂਟ ਦੌਰਾਨ ਟੋਲ ਪਲਾਜ਼ਾ ਜਦੋਂ ਪਾਰ ਕਰਦੇ ਆ ਉਹ ਪਰਲੇ ਪਾਸੇ ਪੁਲ ਦੇ ਡਿਵਾਈਡਰ ਨਾਲ ਟਕਰਾਈ ਹੋਈ ਸੀ ਜਿਸ ਦੇ ਵਿੱਚ ਪਤਾ ਨਹੀਂ ਸੀ ਲੱਗ ਰਿਹਾ ਕਿੰਨੇ ਬੰਦੇ ਆ।
ਜੀ ਜੀ ਜੀ।
ਛਾਣਬੀਣ ਕਰਨ ਤੇ ਪਤਾ ਲੱਗਿਆ ਵੀ ਦੋ ਤਿੰਨ ਬੱਚੇ ਸੀਗੇ, ਦੋ ਬੱਚੀਆਂ ਸੀਗੀਆਂ।
ਹੂੰ ਦੋ ਬੱਚੇ। ਕਿੰਨੀ ਉਮਰ ਕਿੰਨੀ ਸੀ ਜੀ ਇਹਨਾਂ ਦੀ?
ਇਹਨਾਂ ਦੀ ਬੱਚਿਆਂ ਦੀ ਬਾਈ ਤੇਈ ਸਾਲ ਦੇ।
ਤੇ ਕੁੜੀਆਂ ਦੀ
ਪਛਾਣ ਲੜਕਿਆਂ ਦੀ ਹੋ ਗਈ ਆ।
ਤੇ ਕੁੜੀਆਂ ਕਿੱਥੋਂ ਦੀਆਂ ਨੇ ਜੀ?
ਲੜ- ਲੜਕੀਆਂ ਬਾਰੇ ਹਲੇ ਪੁੱਛ ਪੜਤਾਲ ਕਰ ਰਹੇ ਆ, ਇਹਨਾਂ ਨੂੰ ਕੋਈ ਪਤਾ ਨਹੀਂ ਹਲੇ।
ਪਰਿਵਾਰਕ ਮੈਂਬਰਾਂ ਤੋਂ ਇਹ ਪਤਾ ਲੱਗ ਪਾਇਆ ਕਿੱਥੋਂ ਆ ਰਹੇ ਸੀ ਔਰ ਕਿੱਥੇ ਜਾ ਰਹੇ ਸੀ?
ਇਹ ਜਗਰਾਉਂ ਦਾ ਪਰਿਵਾਰ ਸੀ। ਇੱਕ ਲੜਕਾ ਘਰੋਂ ਇਕੱਲਾ ਹੀ ਆਇਆ ਸੀ।
ਜੀ।
ਇਕੱਲਾ ਹੀ ਆਇਆ ਤੇ ਰਸਤੇ 'ਚ ਉਹ ਇਹਦੇ ਨਾਲ ਬੈਠੇ ਆ ਕਿਤੇ।
ਜੀ।
ਇੱਧਰਲੇ ਪਾਸੇ ਕਿਵੇਂ ਆਏ, ਕੱਪੜੇ ਲੈਣ ਆਏ ਸੀ ਵੱਡੇ ਭਰਾ ਵਾਸਤੇ।
ਨੇੜੇ ਤੇੜੇ ਕੋਈ ਸੀਸੀਟੀਵੀ?
ਹਾਂਜੀ ਹਾਂਜੀ, ਟੋਲ ਪਲਾਜ਼ੇ ਤੋਂ ਪਤਾ ਕਰ ਰਹੇ ਹਾਂ ਜੀ।
ਇਹ ਪੰਜਾਂ ਦੀ ਮੌਤ ਹੋ ਗਈ ਐਕਸੀਡੈਂਟ?
ਪੰਜਾਂ ਦੀ ਮੌਤ ਹੋ ਗਈ।
ਕੋਈ ਪਹਿਲੀ ਨਜ਼ਰ ਵਿੱਚ ਕੀ ਲੱਗਦਾ ਜੀ, ਸੜਕੀ ਹਾਦਸਾ ਕਿ ਕੁਝ?
ਨਹੀਂ ਜੀ।
ਸੜਕੀ ਹਾਦਸਾ ਹੀ ਹੈ ਕਿ ਜਾਂਚ ਦੇ ਵਿੱਚ ਕੀ
ਨਹੀਂ, ਸੜਕੀ ਸੜਕੀ ਹਾਦਸਾ ਜੀ, ਡਿਵਾਈਡਰ ਨਾਲ ਟਕਰਾ ਗਈ ਉਹ।
ਲੜਕਿयों की ਉਮਰ ਕਿਤਨੀ?
ਉਹਨਾਂ ਦੀ ਵੀ ਸਤਾਰਾਂ ਤੋਂ ਅਠਾਰਾਂ ਵੀਹ ਦੇ ਵਿੱਚ ਵਿੱਚ।
ਅੱਛਾ, ਕਹਿੰਦੇ ਕੋਈ ਡੈੱਡ ਬੋਡੀਆਂ ਵੱਡੀਆਂ ਵੀ ਪਈਆਂ ਸੀ ਜਾਂ ਕੱਟ ਵੱਢ ਕਿੱਦਾਂ ਸੀ?
ਇੱਕ ਲੜਕੇ ਦਾ ਧੜ ਅਲੱਗ ਹੋ ਗਿਆ ਸੀ।
ਅੱਛਾ ਜੀ।
ਲੜਕੀ ਦਾ ਧੜ ਸ- ਭੇਟ ਤੋਂ ਅਲੱਗ ਹੋ ਗਿਆ ਸੀ।
ਜੀ।
ਅੱਛਾ ਜੀ।
ਤੇ ਹੋਰ ਬਾਕੀ ਤਿੰਨ?
ਹਾਂਜੀ, ਉਹਨਾਂ ਨੂੰ ਐਂਬੂਲੈਂਸ ਦਾ ਅਰੇਂਜਮੈਂਟ ਕਰਕੇ ਅਸੀਂ ਸਿਵਲ ਹਸਪਤਾਲ ਡੈੱਡ ਬੋਡੀਆਂ ਰੱਖਤੀਆਂ।
ਅੱਛਾ ਸਰ, ਪਰਿ- ਪਰਿਵਾਰ ਨੂੰ ਥੋੜੀ ਸ਼ੰਕਾ, ਉਹ ਕਹਿੰਦੇ ਕੁਝ ਘਟਨਾ ਨੂੰ ਅੰਜਾਮ ਵੀ ਦਿੱਤਾ ਹੋ ਸਕਦਾ, ਕੋਈ ਜਾਂਚ ਹੋਈ ਕੋਈ?
ਨਹੀਂ ਜੀ ਨਹੀਂ, ਇਦਾਂ ਦੀ ਕੋਈ ਗੱਲਬਾਤ ਨਹੀਂ। ਲੜਕਾ ਪਰਿਵਾਰ ਸਾਰੇ ਸਭ ਮੇਰੇ ਨਾਲ।
ਖੈਰ, ਇਹ ਸੜਕ ਹਾਦਸਾ ਇੰਨਾ ਕੁ ਜ਼ਿਆਦਾ ਭਿਆਨਕ ਸੀ ਕਿ ਲੋਕਾਂ ਦੇ ਰੌਂਗਟੇ ਖੜੇ ਹੋ ਗਏ ਤਸਵੀਰਾਂ ਦੇਖ ਕੇ, ਕਾਰ ਦੇ ਪਰਖੱਚੇ ਉੱਡ ਗਏ ਤੇ ਜਿਨ੍ਹਾਂ ਲੋਕਾਂ ਦੀ ਮੌਤ ਹੋਈ ਆ ਉਹਨਾਂ ਦੀ ਵੀ ਤਸਵੀਰਾਂ ਦੇਖਣ ਯੋਗ ਨਹੀਂ ਸੀ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।